ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਅੱਜ ਇਹ ਨਵਾਂ ਸਾਲ ਦਾ ਪਹਿਲਾ ਦਿਨ ਤੇ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਸਾਲ ਜਿਹੜਾ ਹਰ ਇੱਕ ਲਈ ਜਿਹੜਾ ਮਿਹਰਾਂ ਭਰਿਆ ਹੋਵੇ, ਹਰ ਇੱਕ ਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਚੜ੍ਹਦੀ ਕਲਾ ਦੇ ਵਿੱਚ ਸਾਰੇ ਹੀ ਰਹਿਣ। ਅੱਜ ਦੇ ਜਿਹੜੇ ਸੂਟ ਹੋਣਗੇ, ਉਹ ਹੋਣਗੇ ਪਾਰਟੀ ਵੇਅਰ ਸੂਟ, ਠੀਕ ਹੈ ਜੀ। ਨਵੇਂ ਸਾਲ ਤੇ ਵਿਖਾਵਾਂਗੇ ਕੁਝ ਨਵਾਂ, ਬਹੁਤ ਹੀ ਵਧੀਆ, ਤੇ ਸੂਟ ਜਿਹੜੇ ਨੇ ਇੱਕਦਮ ਡਿਫਰੈਂਟ ਕਲਰ ਦੇ, ਡਿਫਰੈਂਟ ਸਟਾਈਲ ਦੇ ਹੋਣਗੇ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲੇ ਚਾਕਲੇਟ ਫੈਬਰਿਕ ਦੇ ਵਿੱਚ ਸੂਟ ਆ, ਬਹੁਤ ਹੀ ਸੋਹਣਾ ਕਲਰ, ਗ੍ਰੀਨਿਸ਼ ਸ਼ੇਡ ਦੇ ਵਿੱਚ ਇਹ ਸੂਟ ਹੋਏਗਾ। ਗਲਾ ਬਹੁਤ ਸੋਹਣਾ ਬਣਿਆ ਹੋਏਗਾ, ਪੈਨਲਿੰਗ ਬਹੁਤ ਵਧੀਆ ਹੋਈ ਆ, ਨਾਲ ਹੀ ਇਹਦੇ ਵਿੱਚ ਬੂਟੀ ਦਾ ਕੰਮ ਆਉਂਦਾ ਹੈ। ਬਾਜੂ ਜਿਹੜਾ ਇੱਕਦਮ ਹੈਵੀ ਬਣਿਆ ਆ ਤੇ ਨਾਲ ਆਏਗਾ ਦੁਪੱਟਾ ਬਹੁਤ ਹੀ ਪਿਆਰਾ, ਸੇਮ ਕਲਰ ਦਾ ਦੁਪੱਟਾ ਹੋਏਗਾ, ਫੋਰ ਸਾਈਡਡ, ਬਹੁਤ ਹੀ ਚੌੜੀ ਜਿਹੜੀ ਉਹ ਵੇਲ ਜਾਂਦੀ ਆ ਤੇ ਸਾਰੀ ਹੀ ਚੁੰਨੀ ਦੇ ਵਿੱਚ ਬੂਟੀ ਦਾ ਕੰਮ ਹੋਇਆ। ਸਾਰਾ ਸੂਟ ਜਿਹੜਾ ਇੱਕਦਮ ਬਹੁਤ ਹੀ ਵਧੀਆ ਹੈ, ਕਲਰ ਬਹੁਤ ਹੀ ਸੋਹਣਾ ਆ। ਸਾਰੇ ਹੀ ਏਜ ਗਰੁੱਪ ਵਾਸਤੇ ਅੱਜ ਇਸ ਕਲਰ ਲੈ ਕੇ ਆਏ ਆ, ਠੀਕ ਹੈ ਜੀ। ਲਾਈਟ ਸ਼ੇਡਸ ਵੀ ਹੋਣਗੀਆਂ, ਡਾਰਕ ਵੀ ਹੋਣਗੀਆਂ, ਜਿਵੇਂ ਕਿ ਵਿਆਹ ਸ਼ਾਦੀਆਂ ਦੇ ਵਿੱਚ ਸਾਰੇ ਹੀ ਕਲਰ ਜਿਹੜੇ ਆ ਉਹ ਹੋਣਗੇ। ਅਗਲਾ ਜਿਹੜਾ ਹੈ ਮੈਰੂਨ ਕਲਰ ਦੇ ਵਿੱਚ ਆ, ਬਹੁਤ ਹੀ ਪਿਆਰਾ ਸੂਟ ਆ ਤੇ ਇਸ ਦਾ ਨੈਕ ਬਹੁਤ ਸੋਹਣਾ ਬਣਿਆ ਆ, ਪੈਨਲਿੰਗ ਜਾਂਦੀ ਆ ਵਿੱਚ, ਪੈਨਲਿੰਗ ਦੇ ਵਿੱਚ ਜਿਹੜੀ ਆ ਉਹ ਸੈਂਟਰ ਵਿੱਚ ਬੂਟੀ ਦਾ ਕੰਮ ਹੋਇਆ ਆ ਤੇ ਨਾਲ ਹੀ ਹੋਇਆ ਆ ਇਸ ਦਾ ਬਾਜੂ ਦਾ ਵਰਕ। ਤੁਸੀਂ ਬਾਜੂ ਦਾ ਫਲਾਵਰ ਦੇਖ ਸਕਦੇ ਜੇ, ਸਾਰੀ ਹੀ ਬਾਜੂ ਦੇ ਫਰੰਟ ਜਿਹੜੀ ਆ ਉਹ ਹੈਵੀ ਆਏਗੀ। ਅੱਗੇ ਆਏਗਾ ਨਾਲ ਬਹੁਤ ਹੀ ਪਿਆਰਾ ਸੇਮ ਕਲਰ ਦਾ ਇਹ ਸਾਰਾ ਜਿਹੜਾ ਆ ਸੂਟ ਕੰਟਰਾਸਟਡ ਸੂਟ ਨਹੀਂ ਹੋਏਗਾ, ਇਹ ਵਾਲਾ ਸਾਰਾ ਹੀ ਫੈਬਰਿਕ ਇਹਦਾ ਚਾਕਲੇਟ ਫੈਬਰਿਕ ਦੇ ਵਿੱਚ ਹੋਏਗਾ ਤੇ ਸਾਰਾ ਹੀ ਸੂਟ ਜਿਹੜਾ ਆ ਇੱਕ ਸੇਮ ਕਲਰ ਦਾ ਹੋਏਗਾ, ਸੇਮ ਸਟੱਫ ਦੇ ਵਿੱਚ ਹੋਏਗਾ ਤੇ ਦੁਪੱਟਾ ਜਿਹੜਾ ਬਹੁਤ ਹੀ ਪਿਆਰਾ, ਇਹ ਵੀ ਸ਼ਾਈਨਿੰਗ ਦੇ ਵਿੱਚ ਹੀ ਹੋਏਗਾ ਤੇ ਇਹਦਾ ਬੂਟੀ ਬਣੀ ਆ ਸਾਰੇ ਦੁਪੱਟੇ ਦੇ ਵਿੱਚ। ਬਹੁਤ ਹੀ ਸੋਹਣਾ ਕਲਰ ਮੈਰੂਨ ਸ਼ੇਡ, ਬਹੁਤ ਹੀ ਪਿਆਰਾ ਸੂਟ। ਅਗਲਾ ਜਿਹੜਾ ਇਸ ਦੇ ਵਿੱਚ ਕਲਰ ਆਏਗਾ ਮਸਟਰਡ ਕਲਰ। ਮਸਟਰਡ ਕਲਰ ਦੇ ਉੱਤੇ ਜਰੀ ਦਾ ਵਰਕ ਬਹੁਤ ਹੀ ਪਿਆਰਾ ਲੱਗਦਾ ਹੈ। ਜਿਸ ਤਰ੍ਹਾਂ ਕਿ ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਆ, ਹੈਵੀ ਬਣੀ ਆ। ਇਸ ਤੇ ਜਿਹੜੀ ਆ ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ, ਕਿਉਂਕਿ ਇਸ ਦੀ ਸਿਰਫ ਨੈਕ ਲਾਈਨ ਬਣੀ ਆ, ਬਾਰਡਰ ਲਾਈਨ ਜਿਹੜੀ ਆ ਉਹ ਨਹੀਂ ਬਣੀ ਹੈਗੀ। ਇਸ ਕਰਕੇ ਇਹਦੀ ਲੈਂਥ ਦੀ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਉਣੀ। ਤੇ ਇਸ ਦੇ ਵਿੱਚ ਬਾਜੂ ਤੇ ਵਰਕ ਆਏਗਾ ਤੇ ਦੁਪੱਟਾ ਜਿਹੜਾ ਸੇਮ ਜਿਵੇਂ ਬਾਕੀ ਸੂਟਾਂ ਦਾ ਸੀਗਾ ਉਵੇਂ ਹੀ ਦੁਪੱਟਾ ਹੋਏਗਾ। ਮਸਟਰਡ ਕਲਰ ਦੇ ਵਿੱਚ ਦੁਪੱਟਾ ਆ, ਬਹੁਤ ਹੀ ਸੋਹਣਾ ਸੂਟ। ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਆ ਉਹ ਹੋਏਗਾ ਸਤਾਰਾਂ ਸੌ ਪੰਜਾਹ, ਠੀਕ ਹੈ। ਸਿਰਫ ਦੋ ਹਜ਼ਾਰ ਤੋਂ ਘੱਟ ਤੁਹਾਨੂੰ ਇਹ ਸੂਟ ਮਿਲਦਾ ਪਿਆ ਆ। ਬਹੁਤ ਹੀ ਸੋਹਣਾ ਇੱਕਦਮ ਪਾਰਟੀ ਵੇਅਰ ਸੂਟ ਆ। ਕਲਰ ਬਹੁਤ ਹੀ ਵਧੀਆ ਆ, ਸਾਰੇ ਹੀ ਯੂਨੀਕ ਜਿਹੇ ਕਲਰ ਨੇ, ਸਟਾਈਲ ਬਹੁਤ ਵਧੀਆ ਆ। ਇਹ ਅਗਲਾ ਸੂਟ ਜਿਹੜਾ ਇਹ ਆ ਰਸਟ ਸ਼ੇਡ ਦੇ ਵਿੱਚ। ਰਸਟ ਸ਼ੇਡ ਬਹੁਤ ਹੀ ਸੋਹਣਾ ਸੂਟ ਤੇ ਦੇਖੋ ਜਿਵੇਂ ਬਾਜੂ ਹੈ ਨਾ, ਬਾਜੂ ਤੇ ਜਿਸ ਤਰ੍ਹਾਂ ਹੁਣ ਨੈਕ ਲਾਈਨ ਤੇ ਬਾਜੂ ਦਾ ਵਰਕ ਜਿਹੜਾ ਆ ਉਹ ਟ੍ਰੈਂਡਿੰਗ ਦੇ ਵਿੱਚ ਆ ਕਿ ਨੈਕ ਲਾਈਨ ਬਹੁਤ ਸੋਹਣੀ ਬਣੀ ਹੁੰਦੀ ਆ, ਬਾਜੂ ਤੇ ਜਿਹੜਾ ਹੈਵੀ ਵਰਕ ਹੋਇਆ ਹੁੰਦਾ ਆ, ਇਸ ਤਰ੍ਹਾਂ ਦੇ ਇਹ ਸੂਟ ਨੇ। ਤੇ ਇਸ ਦੀ ਸ਼ਰਟ ਤੇ ਵੀ ਜਿਹੜੀ ਆ ਫਰੰਟ ਸਾਰੀ ਹੀ ਹੈਵੀ ਆਏਗੀ, ਠੀਕ ਹੈ ਜੀ। ਅਗਲਾ ਜਿਹੜਾ ਹੈ ਬਹੁਤ ਹੀ ਸੋਹਣੇ ਅਗਲੇ ਵੀ ਕਲਰ, ਅਗਲਾ ਜਿਹੜਾ ਫੈਬਰਿਕ ਇਹ ਹੋਏਗਾ ਬਾਂਧਨੀ ਦੇ ਵਿੱਚ, ਬਹੁਤ ਹੀ ਸੋਹਣਾ ਬਾਂਧਨੀ ਸਟਾਈਲ ਦਾ ਇਹ ਸੂਟ ਆ ਤੇ ਇਸ ਦੇ ਵਿੱਚ ਜਿਹੜਾ ਆ ਤਿੱਲੇ ਦਾ ਕੰਮ ਤੇ ਹੈ ਹੀ ਆ, ਨਾਲ ਜਿਹੜਾ ਆ ਪੱਟ ਤੇ ਧਾਗੇ ਦਾ ਰੇਸ਼ਮ ਦਾ ਵੀ ਕੰਮ ਹੋਇਆ ਆ। ਜਿਸ ਤਰ੍ਹਾਂ ਕਿ ਇਹ ਫਰੋਜੀ ਤੇ ਸੀ ਗ੍ਰੀਨ ਦਾ ਕੰਬੀਨੇਸ਼ਨ ਆ, ਬਹੁਤ ਹੀ ਸੋਹਣਾ ਸੂਟ, ਲਾਈਨਸ ਵਾਲੀ ਜਿਹੜੀ ਪ੍ਰਿੰਟਿੰਗ ਆਉਂਦੀ ਹੈ ਨਾਲ ਤੇ ਨਾਲ ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਪੈਨਲਿੰਗ ਬਣੀ ਆ, ਵਿੱਚ ਅੰਬੀਆਂ ਦਾ ਕੰਮ ਹੋਇਆ ਹੈ। ਅੰਬੀਆਂ ਦੇ ਵਿੱਚ ਜਿਹੜੀ ਆ ਉਹ ਗ੍ਰੀਨ ਕਲਰ ਦੇ ਹੀ ਸੇਮ ਕਲਰ ਦੀ ਜਿਹੜੀ ਆ ਉਹ ਪੱਟ ਦਾ ਧਾਗੇ ਦਾ ਜਾਂ ਰੇਸ਼ਮ ਦਾ ਜਿਹੜਾ ਹੈ ਉਹ ਕੰਮ ਹੋਇਆ ਹੈ। ਨਾਲ ਆਏਗਾ ਇਸ ਦੇ ਵਿੱਚ ਸੀ ਗ੍ਰੀਨ ਲਾਈਟ ਜਿਹੀ ਸ਼ੇਡ ਹੈ ਇਹ ਵਾਲੀ, ਗ੍ਰੀਨਿਸ਼ ਟੋਨ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ। ਇੱਕਦਮ ਯੂਨੀਕ ਜਿਹਾ ਕੱਪੜਾ ਆ, ਯੂਨੀਕ ਜਿਹਾ ਕਲਰ ਆ ਤੇ ਇਸ ਤੇ ਬਾਟਮ ਤੇ ਵੀ ਵਰਕ ਆਏਗਾ ਤੇ ਨਾਲ ਇਸ ਦੀ ਜਿਹੜੀ ਆ ਉਹ ਸ਼ਿਮਰ ਟਾਈਪ ਜਿਹੜਾ ਇਹ ਦੁਪੱਟਾ ਆਏਗਾ। ਦੁਪੱਟਾ ਜਿਹੜਾ ਆ ਉਹ ਵੀਵਿੰਗ ਵਾਲਾ ਦੁਪੱਟਾ ਹੋਏਗਾ, ਫੋਰ ਸਾਈਡਰ ਲੇਸ ਲੱਗੀ ਆ, ਨਾਲ ਇੱਕ ਹੋਰ ਲਾਈਨ ਆਉਂਦੀ ਆ ਲੇਸ ਦੀ। ਠੀਕ ਹੈ ਜੀ। ਇਹ ਜਿਹੜਾ ਆ ਬਾਂਧਨੀ ਸਟਾਈਲ ਦੇ ਵਿੱਚ ਹੈ ਤੇ ਸ਼ਿਮਰ ਚ ਹੈ ਇਹ ਕੱਪੜਾ। ਠੀਕ ਹੈ ਜੀ। ਇਹ ਸ਼ਿਮਰ ਫੈਬਰਿਕ ਹੋਏਗਾ ਤੇ ਇਸ ਤੇ ਜਿਹੜਾ ਦੁਪੱਟਾ ਹੈ ਉਹ ਵੀ ਸ਼ਿਮਰ ਚ ਹੋਏਗਾ ਤੇ ਪਰ ਵੀਵਿੰਗ ਵਾਲਾ ਦੁਪੱਟਾ ਹੋਏਗਾ। ਜਿਸ ਤਰ੍ਹਾਂ ਕਿ ਇਹ ਟਾਈ ਐਂਡ ਡਾਈ ਵੀ ਅਸੀਂ ਇਹਨੂੰ ਕਹਿ ਸਕਦੇ ਹਾਂ, ਥੋੜਾ ਬਾਂਧਨੀ ਸਟਾਈਲ ਵੀ ਕਹਿ ਸਕਦੇ ਹਾਂ, ਪ੍ਰਿੰਟਿੰਗ ਵੀ ਕਹਿ ਸਕਦੇ ਹਾਂ। ਮਤਲਬ ਇੱਕਦਮ ਯੂਨੀਕ ਜਿਹਾ ਇਹ ਸਟਾਈਲ ਆ ਤੇ ਬਹੁਤ ਹੀ ਸੋਹਣਾ ਜਿਹੜਾ ਇਹ ਸੂਟ ਆ। ਇਸ ਤੇ ਵੀ ਜਿਹੜੀ ਲੈਂਥ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ ਕਿਉਂਕਿ ਇਸ ਦੀ ਨੈਕ ਲਾਈਨ ਹੈਵੀ ਬਣੀ ਆ, ਫਰੰਟ ਜਿਹੜਾ ਸਾਰਾ ਹੀ ਹੈਵੀ ਬਣਿਆ ਹੈ, ਪਰ ਬਾਰਡਰ ਲਾਈਨ ਇਸ ਦੀ ਨਹੀਂ ਬਣੀ ਹੈਗੀ, ਇਸ ਕਰਕੇ ਤੁਹਾਨੂੰ ਇਸ ਤੇ ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ। ਬਹੁਤ ਹੀ ਪਿਆਰਾ ਸੀਗਾ ਇਹ ਵੀ ਰਸਟ ਤੇ ਪਰਪਲ ਦੀ ਜਿਹੜੀ ਕੰਬੀਨੇਸ਼ਨ ਦੇ ਨਾਲ। ਅਗਲਾ ਸੂਟ ਤੁਸੀਂ ਦੇਖੋ, ਬਹੁਤ ਹੀ ਸੋਹਣਾ ਗ੍ਰੀਨਿਸ਼ ਤੇ ਥੋੜੀ ਮਸਟਰਡ ਟਾਈਪ ਜਿਹੀ ਟੋਨ ਆ ਤੇ ਇਸ ਦਾ ਟਾਈ ਐਂਡ ਡਾਈ, ਇਸ ਨੂੰ ਅਸੀਂ ਡਬਲ ਪ੍ਰਿੰਟਿੰਗ ਵੀ ਕਹਿ ਸਕਦੇ ਹਾਂ, ਲਾਈਨਸ ਵਾਲੀ ਪ੍ਰਿੰਟਿੰਗ ਕਹਿ ਸਕਦੇ ਹਾਂ। ਡਬਲ ਪੈਨਲਿੰਗ ਹੋਈ ਆ, ਅੰਬੀਆਂ ਦੇ ਵਿੱਚ ਜਿਹੜਾ ਰੇਸ਼ਮ ਦਾ ਕੰਮ ਹੋਇਆ ਆ ਤੇ ਨੈਕ ਲਾਈਨ ਜਿਹੜੀ ਆ ਉੱਤੇ ਵੀ ਬਹੁਤ ਹੀ ਸੋਹਣਾ ਤਿੱਲੇ ਦਾ ਰੇਸ਼ਮ ਦਾ ਕੰਮ ਹੋਇਆ ਆ ਤੇ ਬਾਟਮ ਤੇ ਵੀ ਤੁਹਾਨੂੰ ਜਿਹੜਾ ਆ ਉਹ ਕੰਮ ਮਿਲੇਗਾ ਐਮਬ੍ਰੋਇਡਰੀ ਦਾ। ਬਹੁਤ ਹੀ ਸੋਹਣੀ ਜਿਹੜੀ ਆ ਬਾਰਡਰ ਲਾਈਨ ਵੀ ਬਣੀ ਹੋਏਗੀ ਬਾਟਮ ਤੇ ਤੇ ਨਾਲ ਦੁਪੱਟਾ ਜਿਹੜਾ ਉਹ ਸ਼ਿਮਰ ਦੇ ਵਿੱਚ ਆਏਗਾ, ਵੀਵਿੰਗ ਦਾ ਦੁਪੱਟਾ ਹੋਏਗਾ। ਵੀਵਿੰਗ ਦੇ ਵਿੱਚ ਬਹੁਤ ਹੀ ਸੋਹਣਾ ਤੇ ਲੇਸ ਲੱਗੀ ਹੋਏਗੀ ਫੋਰ ਸਾਈਡਡ, ਨਾਲ ਫੋਰ ਸਾਈਡਡ ਇੱਕ ਹੋਰ ਲੇਸ ਦੀ ਲਾਈਨ ਆਉਂਦੀ ਆ। ਸਾਰੇ ਹੀ ਕਲਰ ਇੱਕ ਦੂਜੇ ਤੋਂ ਵੱਧ ਸੋਹਣੇ ਆ। ਠੀਕ ਹੈ ਜੀ। ਲਾਈਟ ਸ਼ੇਡਸ ਵੀ ਆਉਂਦੀਆਂ ਨੇ, ਡਾਰਕ ਸ਼ੇਡਸ ਵੀ ਆਉਂਦੀਆਂ ਨੇ, ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜਾ ਆ ਉਹ ਕਲਰ ਜਿਹੜੇ ਉਹ ਚੂਜ਼ ਕਰ ਸਕਦੇ ਜੇ। ਅਗਲਾ ਪਰਪਲ ਔਰੇਂਜ ਦਾ ਕੰਬੀਨੇਸ਼ਨ ਦੇਖੋ, ਬਾਂਧਨੀ ਸਟਾਈਲ ਆ ਇਹ, ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਕੰਬੀਨੇਸ਼ਨ ਵੀ ਬਹੁਤ ਸੋਹਣਾ ਤੇ ਇਸ ਦਾ ਜਿਹੜਾ ਵਾ ਬਾਰਡਰ ਆਏਗਾ। ਠੀਕ ਹੈ ਜੀ। ਇਸ ਦਾ ਬਾਰਡਰ ਹੈਵੀ ਆਏਗਾ, ਅੰਬੀਆਂ ਦਾ ਸਟਾਈਲ ਬਣਿਆ, ਪੈਨਲਿੰਗ ਜਾਂਦੀ ਹੈ, ਪੈਨਲਿੰਗ ਦੇ ਵਿੱਚ ਵੀ ਜਿਹੜਾ ਬਹੁਤ ਹੀ ਸੋਹਣਾ ਬੂਟੀ ਦਾ ਕੰਮ ਹੋਇਆ ਆ। ਇਸ ਦੀ ਜਿਹੜੀ ਉਹ ਨੈਕ ਲਾਈਨ ਨਹੀਂ ਆਏਗੀ, ਇਸ ਕਰਕੇ ਲੈਂਥ ਦੀ ਇਸ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ। ਬਾਟਮ ਜਿਹੜਾ ਹੈ ਇਸ ਦਾ ਆਏਗਾ ਪਲੇਨ ਤੇ ਨਾਲ ਆਏਗੀ ਐਮਬ੍ਰੋਇਡਰੀ। ਬਹੁਤ ਹੀ ਸੋਹਣਾ ਮੈਰੂਨ ਕਲਰ ਦਾ ਨਾਲ ਆਏਗਾ ਦੁਪੱਟਾ ਸ਼ਿਮਰ ਦੇ ਵਿੱਚ। ਇਹ ਥੋੜੇ ਜਿਹੇ ਸ਼ਿਮਰ ਸਟਾਈਲ ਦੇ ਸੂਟ ਹੋਣਗੇ। ਠੀਕ ਹੈ, ਸ਼ਾਈਨਿੰਗ ਵਾਲੇ ਇਹ ਥੋੜੇ ਸੂਟ ਨੇ। ਦੇਖੋ ਤੁਸੀਂ ਅਗਲਾ ਕਲਰ, ਪਰਪਲ ਤੇ ਔਰੇਂਜ ਇੱਕਦਮ ਮਿਕਸ ਜਿਹਾ ਬੈਂਗਣੀ ਜਿਹਾ ਇਹ ਕਲਰ ਹੈ, ਇੱਕਦਮ ਡਿਫਰੈਂਟ ਕਲਰ ਆ ਤੇ ਬਾਰਡਰ ਬਹੁਤ ਸੋਹਣਾ ਬਣਿਆ ਆ, ਹੈਵੀ ਬਾਰਡਰ ਬਣਿਆ ਅੰਬੀਆਂ ਵਾਲਾ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਵੈਸੇ ਵੀ ਬਹੁਤ ਹੀ ਐਮਬ੍ਰੋਇਡਰੀ ਇਹ ਵਾਲੀ ਚੱਲਦੀ ਪਈ ਆ।
ਨੈਕਲਾਈਨ ਜਿਹੜੀ ਹੈ ਇਸ ਦੇ ਵਿੱਚ ਨਹੀਂ ਆਏਗੀ, ਠੀਕ ਹੈ ਜੀ। ਇਸ ਦੇ ਵਿੱਚ ਬਾਰਡਰ ਹੈਵੀ ਆਏਗਾ, ਪੈਨਲਿੰਗ ਆਏਗੀ ਤੇ ਬੂਟੀ ਜਿਹੜੀ ਉਹ ਸਾਰੀ ਹੀ ਸ਼ਰਟ ਦੇ ਵਿੱਚ ਆਉਂਦੀ ਹੈ। ਇਸ ਤਰ੍ਹਾਂ ਹੀ ਤੁਹਾਨੂੰ ਬਾਟਮ ਤੇ ਵੀ ਇਸ ਤਰ੍ਹਾਂ ਹੀ ਕੰਮ ਮਿਲੇਗਾ ਤੇ ਨਾਲ ਦੁਪੱਟਾ ਵੀ ਪੂਰਾ ਹੈਵੀ ਮਿਲੇਗਾ, ਠੀਕ ਹੈ ਜੀ। ਇਹ ਵਾਲੇ ਸੂਟ ਜਿਹੜੇ ਨੇ ਸਿਰਫ ਤੁਹਾਨੂੰ ਸੋਲਾਂ ਸੌ ਪੰਜਾਹ ਦੇ ਮਿਲਣਗੇ, ਸੋਲਾਂ ਸੌ ਪੰਜਾਹ ਦੇ, ਠੀਕ ਹੈ। ਇਸ ਤਰ੍ਹਾਂ ਦਾ ਜਿਹੜਾ ਹੈ ਕਲਰ, ਇਵੇਂ ਦੇ ਤੁਹਾਨੂੰ ਯੂਨੀਕ ਜੇ ਕਲਰ ਜਾਂ ਸਟਾਈਲ ਜਾਂ ਮੇਨ ਗੱਲ ਇਸ ਤਰ੍ਹਾਂ ਦਾ ਪ੍ਰਾਈਸ ਜਿਹੜਾ ਤੁਹਾਨੂੰ ਹੋਰ ਕਿਸੇ ਵੀ ਇਸ ਤੇ ਚੈਨਲ ਤੇ ਨਹੀਂ ਮਿਲਣਾ। ਤੇ ਸਿਰਫ ਮਤਲਬ ਦੋ ਹਜ਼ਾਰ ਤੋਂ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਜਿਹੜੇ ਆ ਉਹ ਪਾਰਟੀ ਵੇਅਰ ਸੂਟ ਲੈਂਦੇ ਪਏ ਜੇ। ਜਿਸ ਤਰ੍ਹਾਂ ਕਿ ਅਗਲਾ ਕਲਰ ਬਹੁਤ ਹੀ ਪਿਆਰਾ ਗ੍ਰੀਨਿਸ਼ ਟੋਨ ਦੇ ਵਿੱਚ ਆ, ਥੋੜਾ ਵਿੱਚ ਕਲਰਿੰਗ ਦਾ ਵੀ ਕੰਬੀਨੇਸ਼ਨ ਹੋਇਆ ਹੈ, ਨਾਲ ਗ੍ਰੀਨ ਕਲਰ ਦਾ ਦੁਪੱਟਾ ਆਉਂਦਾ ਹੈ, ਨਾਲ ਹੀ ਗ੍ਰੀਨ ਕਲਰ ਦਾ ਬਾਟਮ ਆਉਂਦਾ। ਸਾਰੀ ਹੀ ਐਮਬ੍ਰੋਇਡਰੀ ਜਿਹੜੀ ਆ ਸੇਮ ਉਵੇਂ ਦੀ ਹੋਏਗੀ। ਤੁਸੀਂ ਇਹਦੇ ਵਿੱਚੋਂ ਕਲਰ ਚੂਜ਼ ਕਰਕੇ ਸਾਨੂੰ ਜਿਹੜਾ ਆ ਉਹ ਪਿਕ ਸੈਂਡ ਕਰਨੀ ਹੈ WhatsApp number ਤੇ। ਸਾਡਾ ਨੰਬਰ ਹੈ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਠੀਕ ਹੈ ਜੀ। ਤੇ ਨਾਲ ਹੀ ਆਡਾ ਆਪਣਾ ਆਰਡਰ ਕਨਫਰਮ ਕਰ ਲੈਣਾ। ਪੇਮੈਂਟ ਦਾ ਮੋਡ ਜਿਹੜਾ ਆਨਲਾਈਨ ਹੋਏਗਾ, Google Pay, Paytm ਜੋ ਵੀ ਤੁਸੀਂ ਯੂਜ਼ ਕਰਦੇ ਜੇ, ਤੁਸੀਂ ਉੱਤੇ ਪੇਮੈਂਟ ਕਰਨੀ ਹੈ ਤੇ ਤੁਹਾਡਾ ਆਰਡਰ ਕਨਫਰਮ ਹੋ ਜਾਣਾ ਹੈ। ਇੰਡੀਆ ਦੇ ਵਿੱਚ ਜਿਹੜੀ ਆ ਉਹ ਦੋ ਸੂਟਾਂ ਤੱਕ ਅਸੀਂ ਸ਼ਿਪਿੰਗ ਰੱਖੀ ਹੋਈ ਹੈ, ਉਸ ਤੋਂ ਬਾਅਦ ਵਿੱਚ ਅਸੀਂ ਸ਼ਿਪਿੰਗ ਵੀ ਫ੍ਰੀ ਕੀਤੀ ਹੋਈ ਹੈ। ਆਊਟ ਆਫ ਇੰਡੀਆ ਤੁਹਾਨੂੰ ਸ਼ਿਪਿੰਗ ਜਿਹੜੀ ਉਹ ਦੇਣੀ ਪਏਗੀ। ਅਗਲਾ ਕਲਰ ਬਹੁਤ ਹੀ ਸੋਹਣਾ, ਇੱਕਦਮ ਔਰੇਂਜ ਸ਼ੇਡ ਵਿੱਚ, ਮਸਟਰਡ ਸ਼ੇਡ, ਗ੍ਰੀਨਿਸ਼ ਟੋਨ ਦੇ ਵਿੱਚ, ਇੱਕਦਮ ਟਾਈ ਐਂਡ ਡਾਈ ਜੇ ਸੂਟ ਆ, ਨਾਲ ਬਾਂਧਨੀ ਸਟਾਈਲ ਆ। ਮਸਟਰਡ ਕਲਰ ਦਾ ਇਸ ਦੇ ਨਾਲ ਆਏਗਾ ਬਾਟਮ, ਮਸਟਰਡ ਕਲਰ ਦੀ ਹੀ ਆਏਗੀ ਇਹਦੇ ਨਾਲ ਚੁੰਨੀ, ਠੀਕ ਹੈ। ਸਾਰਾ ਹੀ ਸੂਟ ਕਲਰ ਬਹੁਤ ਸੋਹਣੇ, ਸਾਰੇ ਹੀ ਸਟਾਈਲ ਬਹੁਤ ਸੋਹਣੇ। ਫੇਰ ਤੋਂ ਇੱਕ ਵਾਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।